ਅੰਮ੍ਰਿਤਸਰ ਤੋਂ ਰੋਜ਼ਾਨਾ 6000 ਟੈਕਸੀ ਜਾਂਦੀ ਹੈ ਦਿੱਲੀ ਵੱਲ। ਮੀਟਰ ਲੋਕ ਇੱਥੇ ਉਤਰਨ, ਮੱਥਾ ਟੇਕਣ ਤੇ ਰਾਤ ਨੂੰ ਘਰ ਚਲੇ ਜਾਣ। ਇਹ ਬਹੁਤ ਈਜ਼ੀ ਹੋ ਜਾਏਗਾ।
ਵੀਜ਼ੇ ਦੀ ਜ਼ਰੂਰਤ ਹੀ ਨਹੀਂ। ਮੈਂ ਤਾਂ ਕਹਿੰਦਾ ਕੋਈ visa ਫੀਸ ਨਹੀਂ ਹੈ।
ਜੀ ਬਿਲਕੁਲ।
ਕੋਈ ਤੁਹਾਨੂੰ ਟ੍ਰਾਂਜ਼ਿਟ visa ਦੀ ਜ਼ਰੂਰਤ ਨਹੀਂ। ਤੁਸੀਂ 10 ਦਫਾ visa, ਅੱਜ ਖਤਮ ਹੋਏਗਾ ਤੁਹਾਡਾ visa, ਸੁਬਹ ਫਿਰ ਲੈ ਲੈਣਾ visa.
ਕੀ ਬਾਤ ਹੈ, ਬਹੁਤ।
ਕੋਈ ਮਸਲਾ ਹੀ ਨਹੀਂ ਹੈ ਇਹ।
ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਸਿੱਖ ਯਾਤਰੀਆਂ ਦੇ ਵੀਜ਼ੇ ਬਾਰੇ ਚ। ਇੱਥੇ Pakistan ਨੇ visa ਬਿਲਕੁਲ ਫ੍ਰੀ ਕਰ ਦਿੱਤਾ ਹੈ ਸਿੱਖ ਯਾਤਰੀਆਂ ਲਈ ਤੇ ਇਹ ਬਹੁਤ ਵੱਡੀ ਨਿਊਜ਼ ਹੈ। ਉਹ ਤਮਾਮ ਲੋਕੀ ਜਿਨ੍ਹਾਂ ਨੂੰ ਵੀਜ਼ੇ ਨੂੰ ਲੈ ਕੇ ਪ੍ਰੋਬਲਮਸ, ਇਸ਼ੂਜ਼ ਫੇਸ ਕਰਨੇ ਪੈਂਦੇ ਪਏ ਸਨ, ਉਹਨਾਂ ਦੇ ਮਸਲੇ ਹੱਲ ਹੋ ਗਏ ਨੇ ਤੇ ਉਹਨਾਂ ਦੇ ਲਈ ਇਹ ਬਹੁਤ ਵੱਡੀ ਖਬਰ ਹੈ।
ਅੰਮ੍ਰਿਤਸਰ ਤੋਂ ਰੋਜ਼ਾਨਾ 6000 ਟੈਕਸੀ ਜਾਂਦੀ ਹੈ ਦਿੱਲੀ ਵੱਲ ਏਅਰਪੋਰਟ ਵਾਸਤੇ। ਅਗਰ Pakistan ਦੀ PIA ਦੀ ਕਾਫੀ ਜ਼ਿਆਦਾ ਪ੍ਰੋਬਲਮ ਸਾਨੂੰ ਪਤਾ ਹੈ ਕਿ ਹੈਗੀਆਂ ਨੇ, ਅਗਰ ਕੋਈ ਟ੍ਰਾਂਜ਼ਿਟ visa ਤੁਸੀਂ ਅਨਾਉਂਸ ਕਰ ਦਿਓ 48 ਘੰਟਿਆਂ ਦਾ, 72 ਘੰਟਿਆਂ ਦਾ, ਇੱਥੋਂ ਦਾ ਅੰਮ੍ਰਿਤਸਰ ਸਾਰਾ 27 ਕਿਲੋਮੀਟਰ, ਲੋਕ ਇੱਥੇ ਉਤਰਨ, ਮੱਥਾ ਟੇਕਣ ਤੇ ਰਾਤ ਨੂੰ ਘਰ ਚਲੇ ਜਾਣ।
ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੇ ਆ। ਵੀਡੀਓ ਤੁਸੀਂ ਆਖਰ ਤੱਕ ਵੇਖਣੀ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਇਹ ਬਹੁਤ ਈਜ਼ੀ ਹੋ ਜਾਏਗਾ।
ਵੀਜ਼ੇ ਦੀ
ਥੋੜੀ ਨਹੀਂ ਆਉਂਦੀ।
ਜ਼ਰੂਰਤ ਹੀ ਨਹੀਂ। ਮੈਂ ਤਾਂ ਕਹਿੰਦਾ ਕੋਈ visa ਫੀਸ ਨਹੀਂ ਹੈ।
ਜੀ ਬਿਲਕੁਲ।
ਕੋਈ ਤੁਹਾਨੂੰ ਟ੍ਰਾਂਜ਼ਿਟ visa ਦੀ ਜ਼ਰੂਰਤ ਨਹੀਂ। ਤੁਸੀਂ 10 ਦਫਾ visa, ਅੱਜ ਖਤਮ ਹੋਏਗਾ ਤੁਹਾਡਾ visa, ਸੁਬਹ ਫਿਰ ਲੈ ਲੈਣਾ visa. ਕੋਈ ਮਸਲਾ ਹੀ ਨਹੀਂ ਹੈ।
ਕੀ ਬਾਤ ਹੈ, ਬਹੁਤ ਸ਼ੁਕਰੀਆ, ਜ਼ਬਰਦਸਤ,
ਇਹ ਓਪਨ ਹੋ ਗਿਆ visa. ਇਹ ਸਮਝੋ ਜਿਸ ਤਰ੍ਹਾਂ ਸਾਊਦੀ ਅਰੇਬੀਆ ਨੇ ਆਪਣੇ ਮੁਲਕ ਦਾ visa ਓਪਨ ਕਰ ਦਿੱਤਾ ਨਾ, ਅਸੀਂ ਵੀ ਓਪਨ ਕਰ ਦਿੱਤਾ।
ਕੀ ਬਾਤ ਹੈ, ਬਹੁਤ ਸ਼ੁਕਰੀਆ,
ਇਹ ਸਾਡੀ ਮਾਵਾਂ ਭੈਣਾਂ ਜਿਹੜੀਆਂ ਬੈਠੀਆਂ ਨੇ, ਉਹਨੂੰ ਤੁਸੀਂ ਨਾਲ ਫੜੋ ਤੇ ਆ ਜਾਓ ਤੇ ਇੱਥੋਂ ਬਾਰਡਰ ਕ੍ਰਾਸ ਕਰੋ ਤੇ
ਜ਼ਬਰਦਸਤ ਹੋ ਗਿਆ। ਇੰਡੀਆ,
इंडिया, तो बिल्कुल कोई मसला नहीं।
बहुत
और हमारा असल में टारगेट ये है, इंटीरियर मिनिस्ट्री का ख़ास तौर पे, क्योंकि वीज़े सारे ਮੇਰੇ ਕੋਲ, ਸਾਡੀ ਮਿਨਿਸਟਰੀ ਕੋਲ ਨੇ। दूसरा जो सबसे इम्पोर्टेंट चीज़ है वो ये कि हमारी प्रायोरिटी ये है कि हमने किसी भी सूरत में ਤੁਹਾਨੂੰ ਪ੍ਰੋਬਲਮ ਨਹੀਂ ਹੋਣ ਦੇਣੀ। ਤੁਸਾਂ ਸਾਲ ਵਿੱਚ 10 ਦਫਾ ਆਓ, ਜਦੋਂ ਦਿਲ ਕਰੇ ਆਨਲਾਈਨ ਜਾਓ, ਫਾਰਮ ਭਰੋ, ਅੱਧੇ ਘੰਟੇ ਤੱਕ ਤੁਹਾਨੂੰ visa ਮਿਲੇਗਾ। ਉਹਦੇ ਬਾਅਦ ਤੁਸੀਂ ਫਲਾਈਟ ਫੜੋ ਤੇ ਆ ਜਾਓ। ਤੇ ਇਹ ਸਭ ਤੋਂ ਜ਼ਰੂਰੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਸ ਤਰ੍ਹਾਂ ਸਾਡੇ ਵਾਸਤੇ ਸਾਊਦੀ ਅਰੇਬੀਆ ਹੈ, ਇਹ Pakistan ਇਸੇ ਤਰ੍ਹਾਂ ਤੁਹਾਡੇ ਵਾਸਤੇ। दूसरी बात ये है कि अब आपने अगले दिनों में आपको और क्लैरिटी हो जाएगी कि जहाँ जहाँ आपकी जो रिलीजियस जगह है वो हम आपके लिए ओपन कर देंगे।
ਅੱਧੇ ਘੰਟੇ ਦੇ ਵਿੱਚ, ਵਾਓ।
ਫਿਰ ਤੁਹਾਨੂੰ ਇਹ ਪਰਮਿਸ਼ਨਾਂ ਤੇ ਸਾਰਾ ਕੁਝ ਕੋਈ ਜ਼ਰੂਰਤ ਨਹੀਂ ਪੈਗੀ।
ਕਈ ਬੱਚੇ, ਜੇ ਪੋਸੀਬਲ ਹੋ ਸਕੇ ਕਿ ਸਟੂਡੈਂਟ visa ਜਾਂ ਇਸ ਤਰ੍ਹਾਂ ਇੰਡੀਆ ਤੋਂ ਮਿਲੇ ਕਿ ਉਹ ਇੱਥੇ ਆ ਕੇ ਉਹਨਾਂ ਨੂੰ ਰਿਸਰਚ ਕਰ ਸਕਣ। ਇਵੇਂ ਹੀ ਅੰਮ੍ਰਿਤਸਰ ਖਾਲਸਾ ਕਾਲਜ ਵਿੱਚ ਬਹੁਤ ਪੁਰਾਣਾ ਪਰਸ਼ੀਅਨ ਲਿਟਰੇਚਰ ਪਿਆ ਹੈ, ਕਮਰੇ ਦੇ ਕਮਰੇ ਬੰਦ ਨੇ। ਮਤਲਬ ਕੁਝ ਮਿਊਚੁਅਲ ਐਕਸਚੇਂਜ ਪ੍ਰੋਗਰਾਮ ਹੋ ਜਾਵੇ, 5 ਸਟੂਡੈਂਟਸ ਮਿਊਚੁਅਲੀ ਐਕਸਚੇਂਜ, ਜੇ ਕੋਈ ਸਟੂਡੈਂਟ ਐਕਸਚੇਂਜ ਪ੍ਰੋਗਰਾਮ ਹੋ ਜਾਵੇ।
ਦੇਖੋ ਜੀ, ਮੈਂ ਇੱਕ ਚੀਜ਼ ਤੇ ਕਰ ਸਕਦਾ, ਮੈਨੂੰ ਨਹੀਂ ਪਤਾ ਇੰਡੀਅਨ ਸਾਈਡ ਦਾ।
ਜੀ,
ਜਿਹੜੇ ਤੁਸੀਂ ਪੰਜ ਸਟੂਡੈਂਟ ਭੇਜਨੇ, ਮੈਨੂੰ ਨਾਂ ਦੱਸੋ, ਮੈਂ ਉਹਨਾਂ ਦਾ visa ਲਾ ਦਿੰਦਾ।
ਬਹੁਤ thank you, that's all we need.
क्या बात تہاڈا بہت بہت دھنواد۔ ساڈے لئی Pakistan ਦੀ ਧਰਤੀ ਇੰਜ ای ہے ਜਿਵੇਂ ਤੁਹਾਡੇ ਲਈ ਸਾਊਦੀ ਅਰਬ ਦੀ ਧਰਤੀ۔
بالکل، ایہہ تے میں ہمیشہ کہندا، بالکل۔
ਤੇ ਸਾਡੇ ਨਾਲ ਇੱਥੇ ਅਮਰੀਕਾ ਦੇ ਖਾਸ ਕਰਕੇ ਸਾਰੇ ਲੋਕ ਕੈਲੀਫੋਰਨੀਆ ਤੋਂ ਆਏ ਨੇ।
اچھا، سارے ਕੈਲੀਫੋਰਨੀਆ ਤੋਂ۔
ਜੀ, ਇਹਦੇ ਵਿੱਚ ਜ਼ਿਆਦਾ ਗਿਣਤੀ ਜਿਹੜੀ ਹੈ ਉਹ ਇੰਜੀਨੀਅਰਸ ਨੇ, ਡਾਕਟਰਸ ਨੇ। ਖਾਸ ਕਰਕੇ ਡਾਕਟਰ ਦਲਵੀਰ ਸਿੰਘ ਪੰਨੂ ਨੇ ਸਾਡੇ ਨਾਲ, ਸਿੱਧੂ ਸਾਹਿਬ ਨੇ ਕੈਲੀਫੋਰਨੀਆ ਸਟੇਟ ਦੇ ਜਿਹੜੇ ਉਹਨਾਂ ਦੀ ਡਿਜ਼ਾਈਨਿੰਗ ਦਾ ਆਰਕੀਟੈਕਚਰ ਡਿਪਾਰਟਮੈਂਟ ਦੇ ਹੈੱਡ ਨੇ ਉੱਥੇ ਕੈਲੀਫੋਰਨੀਆ ਵਿੱਚ। ਨਾਲ ਹੀ ਸਾਡੇ ਕੋਲ ਨਾਲ ਕਾਹਲੋਂ ਸਾਹਿਬ ਨੇ, ਇਹਨਾਂ ਦੀ ਉੱਥੇ ਸਬਵੇਜ਼ ਚੇਨ ਨੇ ਔਰ ਸਾਰੇ ਹੀ ਉੱਥੇ ਵੈਲ ਸੈਟਲ ਨੇ। ਸਭ ਤੋਂ ਸੋਹਣੀ ਗੱਲ ਹੈ ਕਿ ਇੱਥੇ ਅੱਜ ਤੁਹਾਡੇ ਨਾਲ ਤਿੰਨ ਜਨਰੇਸ਼ਨ ਸਾਡੀਆਂ ਬੈਠੀਆਂ ਨੇ। ਦੋ ਜੀ ਐਸੇ ਨੇ ਸਾਡੇ ਵਿੱਚ ਜਿਨ੍ਹਾਂ ਦਾ ਜਨਮ Pakistan ਦਾ ਹੈ।
ਅੱਛਾ ਜੀ। ਔਰ ਉਹ ਕੌਣ ਕੌਣ ਜੀ?
ਜੀ, ਗੁਰਮੇਜ ਸਿੰਘ ਕਾਹਲੋਂ, ਉਹ ਪਿੱਛੇ ਬੈਠੇ।
ਕਿਹੜੇ ਸ਼ਹਿਰ ਜੀ?
ਲਾਇਲਪੁਰ ਦਾ ਇਹਨਾਂ ਦਾ ਜਨਮ।
ਅੱਛਾ।
ਨਾਲ ਸਾਡੇ ਹੁੰਦਲ ਸਾਹਿਬ ਨੇ, he is 90, ਉਹ ਕਾਰ ਦੇ ਵਿੱਚ ਆ ਰਹੇ ਨੇ, ਸਾਨੂੰ ਥੋੜ੍ਹੀ ਦੇਰ ਚ ਜੁਆਇਨ ਕਰਨਗੇ। ਉਹਨਾਂ ਦਾ ਜਨਮ ਵੀ Pakistan ਦਾ ਹੈ। ਔਰ ਸਾਡੇ ਨਾਲ ਦੋ, ਸਾਡੀ ਥਰਡ ਜਨਰੇਸ਼ਨ, ਗੁਰਜੀਤ ਸਿੰਘ ਵਿਰਕ ਔਰ ਸ਼ਾਹਬਾਜ਼ ਸਿੰਘ ਪੰਨੂ, ਇਹ ਵੀ ਸਾਡੇ ਨਾਲ ਨੇ।
ਇਹ ਅਮਰੀਕਾ, ਮੇਡ ਇਨ USA ਨੇ।
Made in USA। ਅਸੀਂ ਸਪੈਸ਼ਲੀ ਸਾਡਾ ਟ੍ਰਿਪ, ਸਾਡੇ ਇਸ ਕਲੱਬ ਦਾ ਨਾਮ ਹੈ ਜਮਰੌਦ ਕਲੱਬ, ਔਰ ਉਹ ਜਮਰੌਦ ਦਾ ਕਿਲ੍ਹਾ ਜਿਹੜਾ ਹੈ ਉਹ Pakistan ਦੇ ਵਿੱਚ ਹੈ, ਖੈਬਰ ਪਖਤੂਨਖਵਾ ਦੇ ਵਿੱਚ। ਅਸੀਂ ਸਾਰੇ ਉੱਥੇ ਗਏ, ਕਾਸ਼ਿਫ ਸਾਹਿਬ ਦੇ ਜ਼ਰੀਏ, ਕੋਰ ਕਮਾਂਡਰ ਸਾਹਿਬ ਦੇ ਜ਼ਰੀਏ ਅਸੀਂ ਉਹ ਵੇਖਿਆ ਕਿਲ੍ਹਾ। ਅਸੀਂ ਬੇਹੱਦ ਖੁਸ਼ ਹਾਂ। ਤੁਸੀਂ ਬਿਲੀਵ ਨਹੀਂ ਕਰ ਸਕਦੇ ਕਿ ਲੋਕਾਂ ਨੇ ਉੱਥੇ ਸਜਦੇ ਕੀਤੇ ਜਜ਼ਬਾਤ ਦੇ ਵਿੱਚ ਆ ਕੇ, ਲੋਕਾਂ ਦੀ ਅੱਖਾਂ ਦੇ ਵਿੱਚ ਅੱਥਰੂ ਸੀਗੇ, ਕਿਉਂਕਿ ਇਹ ਫਸਟ ਟਾਈਮ ਹੋਇਆ ਹੈ ਕਿ ਅਸੀਂ ਉੱਥੇ ਜਾ ਸਕੇ। ਇਸ ਤੋਂ ਇਲਾਵਾ ਨਨਕਾਣਾ ਸਾਹਿਬ, ਰੋਹੜੀ ਸਾਹਿਬ, ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਸੋ ਸਾਡੇ ਇਹ ਜਿਹੜਾ ਕਲੱਬ ਹੈ, ਚਾਹੁੰਦਾ ਹੈ ਕਿ ਅਸੀਂ ਉਸ ਕਿਲ੍ਹੇ ਨੂੰ ਪ੍ਰੀਜ਼ਰਵ ਵੀ ਕਰੀਏ। ਇਸ ਤੋਂ ਇਲਾਵਾ ਵੀ ਜਿੱਥੇ ਕਿੱਥੇ ਸਾਡੀ ਲੋੜ ਹੈ, ਕਿਉਂਕਿ ਸਾਡਾ ਇਤਿਹਾਸ ਜਿਹੜਾ ਹੈ ਉਹ ਜ਼ਿਆਦਾ ਇੱਥੇ ਹੈ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਹੋਵੇ ਜਾਂ guru nanak ਦੇਵ ਜੀ ਮਹਾਰਾਜ ਦਾ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਨਾਲ ਹਰ ਥਾਂ ਦੇ ਵਿੱਚ ਖੜ੍ਹੇ ਰਹੀਏ ਔਰ ਆਪਣਾ ਰੋਲ ਵੀ ਪਲੇ ਕਰੀਏ, ਕਿਉਂਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹ ਵੀ ਜੁੜੀ ਰਹੇ। ਇਸੇ ਤਰ੍ਹਾਂ ਜਮਰੌਦ ਕਲੱਬ ਜਿਹੜਾ, ਜਮਰੌਦ ਕਿਲ੍ਹਾ ਜਿਹੜਾ ਸੀ, ਉਹ ਹਰੀ ਸਿੰਘ ਨਲਵਾ ਨੇ ਬਣਾਇਆ ਸੀ ਔਰ ਅਮਰੀਕਾ ਦੇ ਵਿੱਚ ਇੱਕ ਪੂਰੀ ਫੁੱਟਬਾਲ ਕਲੱਬ ਜਿਹੜੀ ਹੈ ਉਹ ਹਰੀ ਸਿੰਘ ਨਲਵਾ ਨੂੰ ਫੋਲੋ ਕਰਦੀ ਹੈ, ਸਾਰੇ ਗੋਰੇ ਨੇ। ਸੋ ਸਾਡਾ ਨੈਕਸਟ ਪਲਾਨ ਇਹ ਹੈ ਕਿ ਅਸੀਂ ਸਾਰੇ ਉਹਨਾਂ ਗੋਰਿਆਂ ਨੂੰ ਨੈਕਸਟ ਟਾਈਮ ਲੈ ਕੇ ਆਈਏ। ਖਾਸ ਕਰਕੇ ਤੁਹਾਡੀ ਚੈਂਪੀਅਨ ਟਰਾਫੀ ਹੋ ਰਹੀ ਹੈ, ਜਦੋਂ ਮੈਂ ਇਹਨਾਂ ਨੂੰ ਦੱਸਿਆ ਤੇ ਸਾਰੇ ਰੈਡੀ ਨੇ ਫੈਮਲੀਜ਼ ਦੇ ਨਾਲ, ਉਹ ਕਹਿਣਗੇ ਸਾਡੇ ਲਈ, ਸਾਡੇ ਟਿਕਟਾਂ ਦੇ ਲਈ ਸਪੈਸ਼ਲ ਕੋਟਾ ਰੱਖਣਾ ਹੈ।
ਬਿਲਕੁਲ ਰੱਖਾਂਗੇ ਜੀ।
ਤਾਂ ਕਿ ਅਸੀਂ ਮੈਚ ਇੰਜੋਏ ਕਰੀਏ, ਖਾਸ ਕਰਕੇ Pakistan ਤੇ ਇੰਡੀਆ ਦਾ ਮੈਚ।
ਬਿਲਕੁਲ, ਬਿਲਕੁਲ। ਸਭ ਤੋਂ ਪਹਿਲੇ ਜੀ welcome to Pakistan. ਔਰ ਮੈਂ ਆਂਦੇ ਈ ਇੱਕ ਕੰਮ ਕੀਤਾ ਹੈ ਸਾਡੀ ਗਵਰਨਮੈਂਟ ਨੇ, ਉਹ ਇਹ ਕਿ ਜੀ ਜਦੋਂ ਮੈਂ ਇੱਥੇ ਕੁਛ عرصہ CM بھی رہے ہیں، تے ایک چیز میں کہتا تھا کہ ہماری جو Sikh کمیونٹی آتی ہے نا، ویزوں کے بڑے مسئلے تھے۔ مجھے نہیں پتا اس دفعہ آپ لوگوں کا کیا ایکسپیرینس رہا ہے، بٹ ہم نے آپ لوگوں کا، چاہے وہ انڈین بورن ہو، چاہے کوئی بھی ہو، لیکن اگر آپ کے پاس US passport ہے، آپ نے صرف آن لائن فارم جمع کرانا ہے اور آپ کو visa مل جائے گا۔ مجھے نہیں پتا اس دفعہ آپ
جی، ہوا ہے۔
ایسے ہی ہوا ہے۔
50% کو۔
چمتکار جیسے ہوا ہے، آدھے آدھے گھنٹے میں مل گیا۔
آدھا گھنٹے میں آپ کا visa آپ کے پاس آ جائے گا۔
بڑے خوش ہیں جی، بہت شکر گزار۔
شکریہ۔
تو
ਸਰ, ਮੈਂ ਉਹਦਾ ਫਰਸਟ ਹੈਂਡ ਵਿਟਨੈਸ ਹੈ ਕਿ ਮੋਸਟ ਆਫ the ਵੀਜ਼ੇ ਸੋ ਮੇਰੇ ਥਰੂ ਹੀ ਹੋਏ ਨੇ, ਤਾਂ ਅੱਧੇ ਕੁ ਵੀਜ਼ੇ ਹੋਏ ਸੀ ਤਾਂ ਅੱਧੇ ਕੁ ਵੀਜ਼ੇ when the process went through, so it became so much easier and we want to thank you.
We don't even need sponsorship now. That was amazing.
Nothing. اور there is no fees.
ہاں جی۔
Yes.
No visa fees. دوسرا جو سب سے امپورٹنٹ چیز ہے، وہ یہ کہ ہماری پرائرٹی یہ ہے کہ ہم نے کسی بھی صورت میں ਤੁਹਾਨੂੰ ਪ੍ਰੋਬਲਮ ਨਹੀਂ ਹੋਣ ਦੇਣੀ। ਤੁਸਾਂ ਸਾਲ ਵਿੱਚ 10 ਦਫਾ ਆਓ, ਜਦੋਂ ਦਿਲ ਕਰੇ ਆਨਲਾਈਨ ਜਾਓ, ਫਾਰਮ ਭਰੋ, ਅੱਧੇ ਘੰਟੇ ਤੱਕ ਤੁਹਾਨੂੰ visa ਮਿਲੇਗਾ। ਉਹਦੇ ਬਾਅਦ ਤੁਸਾਂ ਫਲਾਈਟ ਫੜੋ ਤੇ ਆ ਜਾਓ। تو یہ سب سے ضروری، ਜਿਸ ਤਰ੍ਹਾਂ ਤੁਸਾਂ ਕਿਹਾ ਕਿ ਜਿਸ ਤਰ੍ਹਾਂ ਸਾਡੇ ਵਾਸਤੇ ਸਾਊਦੀ ਅਰੇਬੀਆ ਹੈ, ਇਹ Pakistan, ਇਸੇ ਤਰ੍ਹਾਂ ਤੁਹਾਡੇ ਵਾਸਤੇ। دوسری بات یہ ہے کہ اب آپ نے اگلے دنوں میں آپ کو اور کلیئرٹی ہو جائے گی کہ جہاں جہاں آپ کی کوئی ریلیجس جگہ ہے، وہ ہم آپ کے لیے اوپن کر دیں گے۔ ਫਿਰ ਤੁਹਾਨੂੰ ਇਹ ਪਰਮਿਸ਼ਨਾਂ ਤੇ ਸਾਰਾ ਕੁਝ ਕੋਈ ਜ਼ਰੂਰਤ ਨਹੀਂ ਪਏਗੀ۔ اب صرف ابھی حسن ابدال، ننکانہ ਸਾਹਿਬ, ਲਾਹੌਰ, اپنا نارووال میں جو ہے ਕਰਤਾਰਪੁਰ, یہ تین چار جگہیں۔ ਉਹਦੇ ਇਲਾਵਾ ਵੀ ਕੋਈ ਜਗ੍ਹਾ ਜਾਣਾ ਚਾਹੇ, ਅਸੀਂ ਉਹ ਓਪਨ ਕਰਾਂਗੇ ਤਾਕਿ ਡੈਫੀਨਿਟਲੀ ਇੱਕ ਮਸਲੇ ਮਸਾਇਲ ہیں, اس میں وہ ہم ختم کریں گے۔ ਲੇਕਿਨ ਸਾਡੀ ਖੁਆਇਸ਼ ਇਹ ਹੈ ਕਿ ਅਗਰ ਅਜੀ 50,000 ਤੋਂ ਲੱਖ ਸਿੱਖ ਆਂਦਾ ਸੀ ਸਾਲ ਦਾ, ਇਹ 10 ਲੱਖ ਸਿੱਖ ਆਏ ਇੱਥੇ, ਇਹ ਯੰਗ ਜਨਰੇਸ਼ਨ ਵੀ ਆਏ ਤੇ اور یقین کریں، اسی نیت سے کیا ہے کہ کوئی بڑی ہمیں پرابلم تھی بیچ میں کہ جی ਇੰਜ ਵੀ ਹੋ ਜਾਏਗਾ، ਇੰਜ ਵੀ ਹੋ ਜਾਏਗਾ، ਇੰਡੀਅਨ ਬੋਰਨ Sikh کا بھی ایشو۔ ہم نے کہا نہیں، پہلے فیز میں جس کا UK، US، Canadian passport ہے، ہم نے 124 ملکوں کا visa free کیا۔ تو اور چاہے وہ پاسپورٹ اس کے پاس ہے، بس آنکھاں بند کرے تے آ جائے۔
کیا بات!
تو یہ ایک دفعہ آپ لوگ، ایک دفعہ، دو دفعہ، تین دفعہ آئیں، جب بھی آئیں۔ ਬਾਕੀ ਰਹਿ ਗਈ ਜਿਹੜੀ ਕ੍ਰਿਕਟ ਵਾਲੀ ਗੱਲ ਹੈ, ਸੌ ਬਿਸਮਿੱਲਾ, ਜਿੰਨੀ ਦਫਾ ਆਣਾ ਹੈ ਆਓ, ਚੈਂਪੀਅਨ ਟਰਾਫੀ ਤੇ ਵੀ ਆਓ, ਇੰਡੀਆ Pakistan ਦੇ ਮੈਚ ਤੇ ਵੀ ਆਓ। ਔਰ ਅਸੀਂ ਐਕਚੁਅਲ ਵਿੱਚ ਸਪੈਸ਼ਲ ਕੋਟਾ ਰੱਖ ਰਹੇ ਹਾਂ ਕਿਉਂਕਿ ਅਸੀਂ انڈیا سے بھی لوگوں نے، بہت ساروں نے آنا ہے۔ جی۔ تو ہم ان کا بھی کوٹا رکھ رہے ہیں، باقی یہاں کا بھی کر رہے ہیں، تے اوہ اسی ڈیفینیٹلی اک علیحدہ ਕੋਟਾ ਰੱਖਾਂ گے تے ਬਿਲਕੁਲ ਮੋਸਟ welcome.
ਬਹੁਤ ਸ਼ੁਕਰੀਆ। ਅਸੀਂ ਆਪਣੇ ਵੱਲੋਂ, ਆਪਣੇ ਇਸ ਕਲੱਬ ਵੱਲੋਂ ਤੁਹਾਨੂੰ, ਕਾਸ਼ਿਫ ਸਾਹਿਬ ਨੂੰ ਦਾਵਤ ਦਿੰਦੇ ਹਾਂ ਕਿ ਤੁਸੀਂ ਵੀ USA ਆਓ ਤੇ ਆਪਾਂ ਪੂਰੀ ਕੋਸ਼ਿਸ਼ ਕਰੀਏ। ਜਿੱਦਾਂ ਹੁਣ ਵੇਖੋ, ਅੰਮ੍ਰਿਤਸਰ ਤੋਂ ਰੋਜ਼ਾਨਾ 6000 ਟੈਕਸੀ ਜਾਂਦੀ ਹੈ ਦਿੱਲੀ ਵੱਲ ਏਅਰਪੋਰਟ ਵਾਸਤੇ। ਅਗਰ Pakistan ਦੀ PIA ਦੀ ਕਾਫੀ ਜ਼ਿਆਦਾ ਪ੍ਰੋਬਲਮ ਸਾਨੂੰ ਪਤਾ ਹੈ ਕਿ ਹੈਗੀਆਂ ਨੇ, ਅਗਰ ਕੋਈ ਟ੍ਰਾਂਜ਼ਿਟ visa ਤੁਸੀਂ ਅਨਾਉਂਸ ਕਰ ਦਿਓ 48 ਘੰਟਿਆਂ ਦਾ, 72 ਘੰਟਿਆਂ ਦਾ, ਇੱਥੋਂ ਤਾਂ ਅੰਮ੍ਰਿਤਸਰ ਸਾਰਾ 27 ਕਿਲੋਮੀਟਰ ਹੈ, ਲੋਕ ਇੱਥੇ ਉਤਰਨ, ਮੱਥਾ ਟੇਕਣ ਤੇ ਰਾਤ ਨੂੰ ਘਰ ਚਲੇ ਜਾਣ, ਇਹ ਬਹੁਤ ਈਜ਼ੀ ਹੋ ਜਾਏਗਾ।
ਵੀਜ਼ੇ ਦੀ ਜ਼ਰੂਰਤ ਹੀ ਨਹੀਂ। ਮੈਂ ਤੇ ਕਹਿੰਦਾ ਕੋਈ visa ਫੀਸ ਨਹੀਂ ਹੈ।
ਜੀ ਬਿਲਕੁਲ।
ਕੋਈ ਤੁਹਾਨੂੰ ਟ੍ਰਾਂਜ਼ਿਟ visa ਦੀ ਜ਼ਰੂਰਤ ਨਹੀਂ। ਤੁਸਾਂ 10 ਦਫਾ visa, ਅੱਜ ਖਤਮ ਹੋਏਗਾ ਤੁਹਾਡਾ visa, ਸੁਬਹ ਫਿਰ ਲੈ ਲੈਣਾ visa.
ਕਿਆ ਬਾਤ!
ਕੋਈ ਮਸਲਾ ਹੀ ਨਹੀਂ ਹੈ। ਇਹ ਓਪਨ ਹੋ ਗਿਆ visa.
ਜ਼ਬਰਦਸਤ।
ਇਹ ਸਮਝੋ ਜਿਸ ਤਰ੍ਹਾਂ ਸਾਊਦੀ ਅਰੇਬੀਆ ਨੇ ਆਪਣੇ ਮੁਲਕ ਦਾ visa ਓਪਨ ਕਰ ਦਿੱਤਾ ਨਾ, ਅਸੀਂ ਵੀ ਓਪਨ ਕਰ ਦਿੱਤਾ।
ਕਿਆ ਬਾਤ ਹੈ, ਬਹੁਤ ਸ਼ੁਕਰੀਆ।
ਇਹ ਸਾਡੀ ਮਾਵਾਂ ਭੈਣਾਂ ਜਿਹੜੀਆਂ ਬੈਠੀਆਂ ਨੇ, ਉਹਨਾਂ ਨੂੰ ਤੁਸਾਂ ਨਾਲ ਪੜ੍ਹੋ ਤੇ ਆ ਜਾਓ।
ਜ਼ਬਰਦਸਤ ਹੋ ਗਿਆ।
ਤੇ ਇੱਥੋਂ ਬਾਰਡਰ ਕ੍ਰਾਸ ਕਰੋ ਤੇ
ਇੰਡੀਆ।
ਇੰਡੀਆ, تو بالکل کوئی مسئلہ نہیں۔ اور ہمارا اصل میں ٹارگٹ یہ ہے، ਇੰਟੀਰੀਅਰ ਮਿਨਿਸਟਰੀ کا خاص طور پہ، کیونکہ ਵੀਜ਼ੇ ਸਾਰੇ ਮੇਰੇ ਕੋਲ, ਸਾਡੀ ਮਿਨਿਸਟਰੀ ਕੋਲ ਨੇ, کہ اگر کہیں پہ تھوڑی بہت پرابلم آ بھی رہی ہے، ہم اس کو بھی کلیئر کر رہے ہیں۔ بیچ میں تھوڑا سا ایشو آیا ہے، ہم کچھ دن رہے، ہم نے وہ کلیئر کر دیا بالکل، تاکہ کہیں پہ کوئی مسئلہ آئے نہ۔ تساں اگلے مہینے پھر آؤ، اگلے مہینے پھر آؤ، بالکل کوئی مسئلہ نہیں ہے۔
ਜ਼ਬਰਦਸਤ۔
ਸਰ, ਇੱਕ ਇਸ ਵੀਜ਼ੇ ਤੇ ਰਿਕੁਐਸਟ ਹੈ ਜਾਂ ਕੰਸਰਨ ਹੈ, ਜੋ ਤੇ US born ਜਾਂ ਕੈਨੇਡੀਅਨ ਬੋਰਨ ਜਾਂ UK born, ਉਹਨਾਂ ਕੋਲ ਉਹ ਪਾਸਪੋਰਟ ਹੈਗਾ, ਕੋਈ ਪ੍ਰੋਬਲਮ ਨਹੀਂ ਹੁੰਦੀ। ਕਈ ਸਾਡੇ ਲੋਕ ਹੈਗੇ ਆ, ਉਹਨਾਂ ਨੂੰ 30 30, 40 40 ਸਾਲ ਹੋ ਗਏ ਆ ਅਮਰੀਕਾ ਰਹਿੰਦਿਆਂ ਨੂੰ, ਪਰ ਉਹਨਾਂ ਕੋਲ ਅਮਰੀਕਨ ਸਿਟੀਜ਼ਨਸ਼ਿਪ ਨਹੀਂ for whatever reason, you know, ਤੇ ਉਹਨਾਂ ਕੋਲ ਇੰਡੀਅਨ ਪਾਸਪੋਰਟ ਹੁੰਦਾ ਹੈ। ਬਾਕੀ ਸਾਰਾ ਉੱਥੇ ਹੀ ਸਾਰੀ ਲਾਈਫ ਉਹਨਾਂ ਨੇ ਉਹੀ ਰਹੀ, ਉਹਨਾਂ ਦੇ ਬੱਚੇ ਵੀ। ਉਹਨਾਂ ਵਿੱਚ ਕਦੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਕਿ ਇੰਡੀਅਨ ਪਾਸਪੋਰਟ ਹੋਣ ਕਰਕੇ, ਸੋ ਉਹ ਵੀਜ਼ੇ ਦੀ ਥੋੜ੍ਹੀ ਕੁ ਉਹਨਾਂ ਨੂੰ ਵੀ ਸਪਾਂਸਰਸ਼ਿਪ ਔਰ
ان کو دیکھیں، ان کے لیے ہوگا کہ ان کو ایمبیسی سے visa لینا پڑے گا، کیونکہ ڈیفینیٹلی وہ انڈین پاسپورٹ ہونا ہے، تو اس پہ ہمیں ایک دفعہ ایمبیسی، لیکن ہم نے اس کے اوپر بھی اگر کوئی ہمارا Sikh بہن بھائی ہے تو اس کے لیے ہمارا بڑا نرم ہے visa. وہاں پہ بھی ایسے نہیں ہے کہ ہاں، ہو سکتا ہے کوئی دلی میں ہو تو اس کے لیے visa ڈیفینیٹلی لینا تھوڑا مشکل کام ہوگا، ایک ہے ہماری پالیسی ہے، لیکن اگر کوئی ہمارا Sikh کمیونٹی سے تعلق رکھتا ہے، ہمارا بہن بھائی ہے، اوہنوں ایمبیسی جانا پئے گا تے انشاءاللہ تعالیٰ اوتھوں وی visa لبھ جائے گا، کوئی اتنا پرابلم نہیں ہونا۔ ہاں، اس کا پروسیس ضرور ہے، وہ فارم بھرے گا، وہاں پہ جائے گا، سب کچھ ہوئے گا، لیکن جو باقی سارے ملک ہیں جنہاں کول پاسپورٹ، اوہنوں کوئی مسئلہ نہیں۔ اور کوئی مسئلہ ہے تو وہ دسو جی۔
اک کنڈیشن ہے، اوہناں کول کئیاں کول ریزیڈنسی کارڈ ہے پرماننٹ، گرین کارڈ جیہنوں کہندے نیں۔
اوہدا میں چیک کر لینا کوئی۔
اٹیچ کر دیو نال تے انڈین پاسپورٹ دے کر۔
وہ میں بالکل چیک کر لیتا ہوں۔
اوہ سر تھوڑا کہ ایداں کہ کئی اپنے بزرگ نیں، سو اوہناں دی 70، you know, 60-70 سال عمر ہو گئی، ਪਰ اوہناں نوں اوتھے رہندیاں نوں 30-40 سال ہو گئے۔ اوہ کسے وی کسے کارن اوہناں نے
اچھا، میں گرین کارڈ والی پالیسی چیک کرا لینا۔ اگر اسی گرین کارڈ والے نوں کر سکیے تے اسی
پرابلم ایہہ ہے جی کہ اوہناں نوں انگلش نہیں آؤندی، اوہ انگلش the test اودوں کلیئر نہیں کردے، اوہ فیر اس تے گرین کارڈ تے رہی جاندے۔
اچھا، میں یہ لکھ لیں، یہ گرین کارڈ والوں کے لیے کچھ پالیسی بنا لیں، کچھ کر لیں گے، کچھ کر لیں گے۔ دوسرا، جس بلڈنگ تساں بیٹھے ہو نا اس ٹائم، ایہہ 1887 وچ بنی سی تے اس ٹائم دے جیہڑے
ایہہ ویڈیو تساں ویکھی اے، ایتھے جی سکھاں واسطے ہن ہو گیا Pakistan ਦਾ visa ਬਿਲਕੁਲ ਫ੍ਰੀ। اک فارم تسیں فل کرنا تے ادھے گھنٹے ਦੇ ਵਿੱਚ visa تہانوں لبھ جائے گا۔ تے بہت بہت وڈی ایہہ پروگریس ہوئی اے کہ بہت سارے Sikh نیں جیہڑے Pakistan آنا چاہندے نیں، تے جنج میں کہیا کہ بہت سارے ایشوز نیں، تے ایتھے لائک انڈیا توں تسیں یا امریکہ چوں، کینیڈا چوں تسیں بہت آسانی نال ہن Pakistan ਦੇ ਵਿੱਚ ਆ سکدے ہو، یاترا کر سکدے ہو۔ Pakistan ਦੇ جنے وی جیہڑے اک خاص پلیسز نیں، جیہڑے ایتھے سکھاں دی ریلیجیئس پلیسز نیں، اوہناں دے چ جان دا رستہ جیہڑا اوہنوں بہت آسان کر دتا گیا۔ تے ایہہ بہت وڈی ودھیا نیوز ہے کہ انڈیا توں جنے مرضی sikh yatri آن، Pakistan چ آن، درشن کرن، ٹھیک ہے، یاترا کرن۔ جس طرح پاکستانی سعودی عرب چ جاندے نیں، اس طرح سکھاں واسطے Pakistan ਦੀ ایہہ خاص ریلیجیئس پلیسز جیہڑے نیں بہت بہت زیادہ اہمیت رکھدیاں نیں۔ تے ظاہری جیہی گل ہے، ایتھے Pakistan ਦੀ جیہڑی گورنمنٹ ہے، اوہناں نے بہت وڈا سٹیپ لیا ہے تے ایہہ جیہڑا اک ڈور ہے، ایہنوں ہور بہتا اوپن کر دتا گیا۔ تے تسیں کی کہو گے ایہدے بارے چ؟ تہاڈا کی کہنا؟ تسیں جو وی کہنا چاہندے ہو، لازمی دسو کمنٹ سیکشن چ۔ ویڈیو نوں لائک تے شیئر کرو۔ اپنا خیال رکھو، اپنے اس چینل دا وی۔ تہاڈے نال فیر توں ملاقات ہو۔